ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੀ ਅਸੀਂ ਸ਼ੁੱਕਰ, ਸ਼ਨੀ, ਐਤਵਾਰ ਨੂੰ ਸੇਲ ਲੈ ਕੇ ਆਉਂਦੇ ਹਾਂ, ਪਰ ਇਸ ਵਾਰ ਅਸੀਂ ਸ਼ੁੱਕਰ ਅਤੇ ਸ਼ਨੀਵਾਰ ਨੂੰ ਸੇਲ ਨਹੀਂ ਲੈ ਕੇ ਆਏ। ਸੋ ਸੇਲ ਲਈ ਇੱਕ ਦਿਨ ਰੱਖਿਆ ਗਿਆ ਸੀ ਇਸ ਵੀਕ ਦੇ ਲਈ, ਦਿਨ ਐਤਵਾਰ ਜੀ। ਚੌਦਾਂ ਦਸੰਬਰ ਦਾ ਦਿਨ ਰੱਖਿਆ ਗਿਆ ਸੀ, ਦਿਨ ਐਤਵਾਰ ਦਾ ਜੀ। ਹਾਂਜੀ, ਐਤਵਾਰ ਨੂੰ ਜੋ ਆਪਾਂ ਸੇਲ ਲੈ ਕੇ ਆ ਰਹੇ ਹਾਂ ਜੀ, ਇੱਕ ਤਾਂ ਕਸਟਮਰ ਨੂੰ ਬਹੁਤ ਬੇਸਬਰੀ ਤੋਂ ਇੰਤਜ਼ਾਰ ਸੀ ਜੀ ਚਨੂਨ ਦੇ ਦੁਪੱਟੇ ਦਾ ਜੀ, ਕਿਉਂਕਿ ਚਨੂਨ ਦਾ ਦੁਪੱਟਾ ਬਹੁਤ ਟਾਈਮ ਦਾ ਸਟੋਕ ਦੇ ਵਿੱਚ ਆਇਆ ਨਹੀਂ ਸੀ ਜੋ ਆਪਾਂ ਸੇਲ 'ਚ ਲਗਾਉਂਦੇ ਜੀ। ਕੱਲ੍ਹ ਮਿਲਣਾ ਜੀ, ਆਪਣੇ ਕੋਲ ਦੋ ਸੌ ਦੁਪੱਟੇ ਦਾ ਸਟੋਕ ਹੈ ਜੀ। ਚਨੂਨ ਦਾ ਦੁਪੱਟਾ ਦੋ ਸੌ ਦੁਪੱਟਾ ਆਪਣੇ ਕੋਲ ਅਵੇਲੇਬਲ ਹੈ ਅਤੇ ਰੇਟ ਕਿੰਨਾ ਹੈ ਜੀ? ਦੋ ਸੌ ਪੱਚੀ ਰੁਪਏ ਦਾ, ਸਨਸ਼ਾਈਨ ਕੰਪਨੀ ਦਾ, ਕਮਲ ਦੀ ਸਟੈਂਪ ਵਾਲਾ ਜੀ। ਦੋ ਸੌ ਪੱਚੀ ਰੁਪਏ ਦਾ ਦੁਪੱਟਾ ਦੇ ਦੇਵਾਂਗੇ ਕੱਲ੍ਹ ਜੀ। ਸਭ ਤੋਂ ਪਹਿਲ ਤੇ ਪਹਿਲੀ ਆਫਰ ਤਾਂ ਤੁਹਾਡੇ ਲਈ ਐਤਵਾਰ ਦੇ ਦਿਨ ਲਈ ਜੀ, ਚੌਦਾਂ ਦਸੰਬਰ ਦਿਨ ਐਤਵਾਰ ਜੀ, ਪਹਿਲਾਂ ਆਪਣੀ ਸੇਲ ਦੇ ਵਿੱਚ ਰਹੂਗਾ ਜੀ ਚਨੂਨ ਦਾ ਦੁਪੱਟਾ ਦੋ ਸੌ ਪੱਚੀ ਰੁਪਏ ਦਾ, ਢਾਈ ਮੀਟਰ ਕਮਲ ਦਾ ਜੀ, ਠੀਕ ਹੈ। ਉਸ ਤੋਂ ਬਾਅਦ ਜੀ ਆਪਾਂ ਇੱਕ ਹੋਰ ਆਈਟਮ 'ਤੇ ਵੀ ਸੇਲ ਲੈ ਕੇ ਆਏ ਹਾਂ। ਪਸ਼ਮੀਨੇ ਦੇ ਪੰਜ ਪੰਜ ਮੀਟਰ ਦੇ ਆਪਣੇ ਕੋਲ ਕੰਪਨੀ ਵੱਲੋਂ ਸੂਟ ਆਇਆ ਜੀ, ਰਾਖੀ ਬ੍ਰੈਂਡ ਦੇ, ਰਾਖੀ ਕੰਪਨੀ ਦੇ ਜੀ, ਪੰਜ ਮੀਟਰ ਦਾ ਸੂਟ ਜੀ, ਦੀ ਬੈਸਟ ਕੱਪੜਾ ਹੋਊਗਾ ਜੀ। ਹਜ਼ਾਰ ਰੁਪਏ ਦਾ ਮਾਰਕੀਟ ਪ੍ਰਾਈਜ਼ ਹੈ ਜੀ ਅਤੇ ਸਾਢੇ ਸੱਤ ਸੌ ਰੁਪਏ ਦਾ ਦੇਵਾਂਗੇ ਜੀ, ਬਹੁਤ ਹੀ ਵਧੀਆ ਸਟੱਫ ਦੇ ਵਿੱਚ ਜੀ। ਆਹ ਦੇਖ ਲਓ ਜੀ, ਰਾਖੀ ਦਾ ਜੀ, ਰਾਖੀ ਫੈਸ਼ਨਸ ਜੀ, ਬਹੁਤ ਹੀ ਟੋਪ ਦਾ ਬ੍ਰੈਂਡ ਹੈ ਜੀ। ਇੱਕ ਸੌ ਪੰਜਾਹ ਕੁ ਸੂਟ ਆਪਣੇ ਕੋਲ ਇਸ ਦੇ ਆਇਆ ਜੀ। ਇਹ ਸਾਢੇ ਸੱਤ ਸੌ ਰੁਪਏ ਦਾ ਪੰਜ ਮੀਟਰ ਸੇਲ ਦੇ ਵਿੱਚ ਲੈ ਕੇ ਆਏ ਜੀ ਤੁਹਾਡੇ ਕੋਲ। ਤੇ ਇੱਕ ਵਾਰ ਡਿਜ਼ਾਈਨ ਚੈੱਕ ਕਰ ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਹੈ ਜੀ ਰਾਖੀ ਦੇ। ਤੇ ਡਿਜ਼ਾਈਨ ਐਵੇਂ ਵੀ ਨਹੀਂ ਕਿ ਪੰਜ ਛੇ ਡਿਜ਼ਾਈਨ ਹੀ ਹੈ ਜੀ, ਘੱਟੋ ਘੱਟ ਜੀ ਤੁਹਾਨੂੰ ਚਾਲੀ ਤੋਂ ਪੰਜਾਹ ਦੇ ਵਿੱਚ ਡਿਜ਼ਾਈਨ ਮਿਲਣਗੇ ਜੀ। ਡਿਜ਼ਾਈਨ ਬਹੁਤ ਸਾਰੇ ਹੈ ਜੀ, ਹਰੇਕ ਦਾ ਇੱਕ ਇੱਕ ਥਾਂ ਨਹੀਂ ਸੀ ਆਪਣੇ ਕੋਲ ਜੀ। ਹਾਂਜੀ, ਤੇ ਫਾਇਦੇ ਦੇ ਨਾਲ ਦੇ ਰਹੇ ਹਾਂ ਜੀ ਤੁਹਾਨੂੰ ਕਿੰਨੇ ਦਾ ਜੀ? ਸਿਰਫ ਸਾਢੇ ਸੱਤ ਸੌ ਰੁਪਏ ਦਾ ਪੰਜ ਮੀਟਰ ਸੂਟ ਜੀ। ਕਸਟਮਰ ਨੂੰ ਟਾਈਮ ਨਾਲ ਵਿਜ਼ਿਟ ਕਰ ਲਿਆ, ਕਿਉਂਕਿ ਸੋਹਣੇ ਸੋਹਣੇ ਡਿਜ਼ਾਈਨ ਕਸਟਮਰ ਲੈ ਜਾ ਸਕਦੇ ਜੀ, ਬਾਅਦ ਵਿੱਚ ਚੰਗੇ ਡਿਜ਼ਾਈਨ ਨਹੀਂ ਮਿਲਦੇ ਹੈਗੇ। ਸੋ ਨੌ ਵਜੇ ਆਪਣੀ ਸੇਲ ਸਟਾਰਟ ਹੋ ਜਾਣੀ ਹੈ ਕੱਲ੍ਹ ਜੀ। ਨੌ ਵਜੇ ਦਾ ਟਾਈਮ ਤਾਂ ਰੱਖਿਆ ਗਿਆ ਜੀ ਕਿਉਂਕਿ ਕਸਟਮਰ ਨੌ ਵਜੇ ਹੀ ਆ ਜਾਂਦੇ ਆ ਹੁਣ। ਅਤੇ ਹਾਂਜੀ, ਅਤੇ ਆਹ ਤੁਸੀਂ ਡਿਜ਼ਾਈਨ ਚੈੱਕ ਕਰ ਲਓ ਸਾਰੇ, ਰਾਖੀ ਬ੍ਰੈਂਡ ਦੇ ਸਾਰੇ ਸੂਟ ਰਹਿਣਗੇ। ਸਾਢੇ ਸੱਤ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਪਸ਼ਮੀਨੇ ਦਾ ਅਤੇ ਚਨੂਨ ਦਾ ਦੁਪੱਟਾ ਦੋ ਸੌ ਪੱਚੀ ਰੁਪਏ ਦਾ ਆਪਾਂ ਦੇਵਾਂਗੇ। ਸਟੋਕ ਆਪਣੇ ਕੋਲ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇੱਕ ਸੌ ਪੰਜਾਹ ਸੂਟਸ ਦਾ ਸਟੋਕ ਹੈ ਜੀ। ਅਤੇ ਡਿਜ਼ਾਈਨ ਕਾਫੀ ਸੋਹਣੇ ਆ, ਕੱਪੜਾ ਪੂਰਾ ਵਧੀਆ ਜੀ। ਹਾਂਜੀ, ਇਹਨਾਂ ਨੂੰ ਪਿੱਛੇ ਕਰੋ ਜੀ। ਚਨੂਨ ਦਾ ਦੁਪੱਟਾ ਵੀ ਤੁਹਾਨੂੰ ਦੱਸਤਾ ਜੀ। ਹੋਰ ਆਫਰਾਂ ਦੇ ਵਿੱਚ ਜੀ ਉਹੀ ਆਪਣੀਆਂ ਪੁਰਾਣੀਆਂ ਆਫਰਾਂ ਕੰਟੀਨਿਊ ਰਹਿਣਗੀਆਂ ਜੀ। ਵੈਲਵਟ ਦਾ ਸੂਟ ਜੀ ਪਲੇਨ ਛੇ ਸੌ ਰੁਪਏ ਦਾ ਪੰਜ ਮੀਟਰ, ਕੋਟਰੇਜ।
ਕੋਟਰੇਜ ਵੈਲਵਟ ਦਾ ਸੂਟ ਜੀ, ਪੰਜ ਮੀਟਰ ਅੱਠ ਸੌ ਦਾ ਜੀ। ਪਹਿਲਾਂ ਆਪਣੇ ਕੋਲ ਸੀ ਅੱਠ ਰੰਗ ਜੀ, ਹੁਣ ਆਪਣੇ ਕੋਲ ਸਿਰਫ ਤਿੰਨ ਰੰਗਾਂ ਦੇ ਵਿੱਚ ਸਟਾਕ ਰਹਿ ਚੁੱਕਿਆ ਹੈ। ਜੋ ਕਸਟਮਰ ਖਰੀਦਣਾ ਚਾਹੁੰਦਾ ਖਰੀਦ ਸਕਦਾ ਹੈ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਿੰਦਾ ਜੀ। ਇੱਕ ਤਾਂ ਬਲੈਕ ਕਲਰ ਦੇ ਵਿੱਚ ਮਿਲੂਗਾ ਜੀ, ਇੱਕ ਬਲੈਕ ਕਲਰ ਹੈ ਜੀ, ਇੱਕ ਮਸਟਰਡ ਕਲਰ ਹੈ ਤੇ ਇੱਕ ਪੀਕੋਕ ਸ਼ੇਡ ਦੇ ਵਿੱਚ ਹੈ ਜੀ। ਆਹ ਦੋ ਕਲਰ ਦੇਖੋ ਜੀ, ਇੱਕ ਤਾਂ ਬਲੈਕ ਪੀਕੋਕ ਜੀ, ਹਾਂਜੀ, ਤੇ ਇੱਕ ਮਸਟਰਡ ਕਲਰ ਜੀ। ਇਹ ਤਿੰਨ ਰੰਗਾਂ ਦੇ ਵਿੱਚ ਆਪਣੇ ਕੋਲ ਸਟਾਕ ਬਚਿਆ ਜੀ। ਬਲੈਕ ਦੇ ਹੋਣਗੇ ਜੀ ਪੰਜ ਛੇ ਸੂਟ, ਪੀਕੋਕ ਦੇ ਹੋਣਗੇ ਪੰਜ ਛੇ ਸੂਟ ਜੀ, ਤੇ ਮਸਟਰਡ ਦੇ ਹੋਣਗੇ ਤਿੰਨ ਕੁ ਸੂਟ। ਟੋਟਲ ਆਪਣੇ ਕੋਲ ਪੰਦਰਾਂ ਸੂਟਾਂ ਦਾ ਸਟਾਕ ਹੈ ਜੀ, ਅੱਠ ਸੌ ਰੁਪਏ ਦਾ ਸੂਟ ਜੀ, ਠੀਕ ਹੈ ਜੀ। ਹਾਂਜੀ, ਉਸ ਤੋਂ ਇਲਾਵਾ ਜੀ ਆਪਾਂ ਪਹਿਲਾਂ ਤੇ ਛੇ ਸੌ ਵਾਲੀ ਵੈਲਵਟ ਦੇ ਵਿੱਚ ਵੀ ਆਪਣੇ ਕੋਲ ਥੋੜ੍ਹਾ ਜਿਹਾ ਸਟਾਕ ਹੀ ਬਚਿਆ ਜੀ। ਤੁਸੀਂ ਦੇਖ ਲਓ, ਜੇ ਤੁਹਾਡੀ ਇੱਛਾ ਦਾ ਕੋਈ ਵੀ ਕਲਰ ਪਏ ਜੀ ਤਾਂ ਕੱਲ੍ਹ ਸ਼ੋਪ 'ਤੇ ਵਿਜ਼ਿਟ ਕਰਕੇ ਖਰੀਦ ਲਓ, ਛੇ ਸੌ ਰੁਪਏ ਦਾ ਸੂਟ ਜੀ। ਹਾਂ, ਜੋ ਆਫਰ ਆਪਾਂ ਸਪੈਸ਼ਲ ਲੈ ਕੇ ਆ ਰਹੇ ਹਾਂ ਜੀ, ਉਹ ਆਫਰ ਰਹਿਣੀ ਹੈ ਜੀ ਪਿਓਰ ਵੈਲਵਟ ਦੇ ਉੱਤੇ ਜੀ। ਦੋ ਹਜ਼ਾਰ ਰੁਪਏ ਦਾ ਸੂਟ ਹੈ ਜੀ, ਵੈਲਵਟ ਸਿਲਕ ਦਾ ਸੂਟ ਜੀ, ਦੋ ਹਜ਼ਾਰ ਰੁਪਏ ਦਾ ਜੀ। ਸਾਡੇ ਕੋਲ ਇਹ ਵੀ ਥੋੜ੍ਹਾ ਜਿਹਾ ਸਟਾਕ ਹੀ ਬਚਿਆ ਜੀ, ਕਾਫੀ ਮਤਲਬ ਟੋਟਲ ਤੀਹ ਕੁ ਸੂਟ ਹੋਣਗੇ ਸਾਰੇ ਓਵਰਆਲ ਮਿਲਾ ਕੇ ਜੀ, ਸਾਰੇ ਰੰਗਾਂ ਦਾ full stock. Pure velvet silk ਦਾ ਸੂਟ ਜੀ, ਕੱਲ੍ਹ ਦੇ ਦਿਨ ਲਈ ਇੱਕ ਦਿਨ ਦੀ ਆਫਰ ਰਹਿਣੀ ਹੈ ਜੀ। ਕਿੰਨੇ ਦਾ ਜੀ? ਪੰਦਰਾਂ ਸੌ ਰੁਪਏ ਦਾ ਪੰਜ ਮੀਟਰ, ਦੋ ਹਜ਼ਾਰ ਦਾ ਸੇਲ ਕਰਦੇ ਹਾਂ। ਕੱਲ੍ਹ ਇੱਕ ਦਿਨ ਦੇ ਲਈ ਆਫਰ ਦੇ ਵਿੱਚ ਹੈ ਜੀ, ਪੰਜ ਮੀਟਰ ਦਾ ਸੂਟ ਪੰਦਰਾਂ ਸੌ ਰੁਪਏ ਦਾ ਜੀ। ਤੇ ਕਲਰ ਚੈੱਕ ਕਰ ਲਓ ਜੀ, ਆਹ ਕੌਫੀ ਕਲਰ ਹੋਊਗਾ ਜੀ। ਹਾਂਜੀ, ਇਹ ਨਿਊ ਸ਼ੇਡ ਦੇ ਵਿੱਚ ਆ ਗਿਆ ਜੀ, ਲੈਮਨ ਕਲਰ ਜੀ। ਕਲਰ ਸਾਰੇ ਬਹੁਤ ਸੋਹਣੇ ਆ ਜੀ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਓ ਜੀ। ਕਲਰ ਬਹੁਤ ਸੋਹਣੇ ਆ, ਸਟੱਫ ਬਹੁਤ ਵਧੀਆ ਵਧੀਆ ਹੈ। ਸੂਟ ਦੇਵਾਂਗੇ ਪੰਦਰਾਂ ਸੌ ਰੁਪਏ ਦਾ ਪੰਜ ਮੀਟਰ ਜੀ। ਸਟਾਕ ਕਲੀਅਰੈਂਸ ਹੀ ਕਰਨਾ ਜੀ ਸਰਦੀ ਦਾ ਸਟੱਫ ਦਾ। ਹਾਂਜੀ, ਤੇ ਹੁਣ ਤੁਹਾਨੂੰ ਤਿੰਨ ਤਰ੍ਹਾਂ ਦੀ ਵੈਲਵਟ ਤਾਂ ਆਪਾਂ ਦਿਖਾਈ ਚੁੱਕੇ ਹਾਂ ਜੀ, ਤੇ ਪਸ਼ਮੀਨੇ ਦੇ ਸੂਟਾਂ ਤੇ ਵੀ ਆਫਰ ਲਗਾ ਚੁੱਕੇ ਹਾਂ ਜੀ। ਹਾਂਜੀ, ਬਾਕੀ ਆਪਣੇ ਕੋਲ ਆ ਪਲੇਨ ਪੀਸ ਵੀ ਆਏ ਹੋਏ ਹੈ ਜੀ, ਜੋ ਕਿਸੇ ਨੇ ਸਲਵਾਰ ਵਗੈਰਾ ਮੈਚ ਕਰਨੀ ਹੈ ਜੀ ਤਾਂ ਕਰ ਸਕਦੇ ਹੋ ਜੀ। ਆਹੀ ਕਲਰ ਹੈ ਜੀ, ਤੇ ਇਹ ਸੌ ਰੁਪਏ ਮੀਟਰ ਦੇ ਵਿੱਚ ਆਪਾਂ ਦੇ ਰਹੇ ਹਾਂ। ਹਾਂਜੀ, ਜੋ ਜ਼ਿਆਦਾ ਆਫਰ ਦੇ ਵਿੱਚ ਰਹਿਣਾ ਜੀ ਆਪਣਾ ਸਪੈਸ਼ਲ ਪਸ਼ਮੀਨਾ ਰਹਿਣਾ ਰਾਖੀ ਦਾ ਜੀ। ਠੀਕ ਹੈ, ਕਿੰਨੇ ਦਾ ਸੂਟ ਜੀ? ਆਹ ਲਓ, ਕੁਆਲਿਟੀ ਚੈੱਕ ਕਰੋ ਜੀ, ਇੰਨੀ ਘੈਂਟ ਕੁਆਲਿਟੀ ਬਣਾਈ ਹੈ ਨਾ ਜੀ ਰਾਖੀ ਨੇ। ਸਾਢੇ ਸੱਤ ਸੌ ਦਾ ਪੰਜ ਮੀਟਰ ਸੂਟ ਜੀ, ਨਹੀਂ ਤਾਂ ਨੋਰਮਲ ਕੰਪਨੀਆਂ ਦੇ ਸੂਟ ਜੀ ਸਾਢੇ ਸੱਤ ਸੌ ਸੱਤ ਸੌ ਦੇ ਆ ਰਹੇ ਆ। ਇੱਕ ਚੰਗਾ ਬ੍ਰਾਂਡ ਖਰੀਦੋ, ਸਾਢੇ ਸੱਤ ਸੌ ਦਾ ਸੂਟ ਸੇਲ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਜੋ ਦੂਜੀ ਆਫਰ ਆਪਣੀ ਖਾਸ ਹੈ ਜੀ, ਉਹ ਹੋਏਗਾ ਚਨੂਨ ਦਾ ਦੁਪੱਟਾ ਸਨਸ਼ਾਈਨ ਕੰਪਨੀ ਦਾ, ਕਮਲ ਦੀ ਸਟੈਂਪ ਲੱਗੀ ਹੋਊਗੀ, ਦੋ ਸੌ ਪੱਚੀ ਰੁਪਏ ਦਾ ਢਾਈ ਮੀਟਰ, ਦੋ ਸੌ ਪੱਚੀ ਰੁਪਏ ਦਾ ਢਾਈ ਮੀਟਰ। ਤੇ ਥਰਡ ਸੇਲ ਆਪਣੀ ਜੋ ਸਪੈਸ਼ਲ ਰਹਿਣੀ ਹੈ ਜੀ, ਪਿਓਰ ਸਿਲਕ ਵੈਲਵਟ ਤੇ ਰਹਿਣੀ ਹੈ, ਜਿਸ ਦਾ ਪ੍ਰਾਈਸ ਦੋ ਹਜ਼ਾਰ ਸੀ, ਕੱਲ੍ਹ ਪੰਦਰਾਂ ਸੌ ਰੁਪਏ ਦੇ ਵਿੱਚ ਆਪਾਂ ਦੇਵਾਂਗੇ। ਹਾਂਜੀ, ਇਸ ਤੋਂ ਇਲਾਵਾ ਜੀ ਆਪਣੇ ਕੋਲ ਆ ਤੁਸੀਂ ਦੇਖ ਹੀ ਸਕਦੇ ਹੋ ਆਪਣਾ ਹਿੱਟ ਡਿਜ਼ਾਈਨ ਜੀ ਫੈਂਡੀ ਦਾ, ਆਪਣੇ ਕੋਲ ਦਸ ਰੰਗਾਂ ਦੇ ਵਿੱਚ ਸਟਾਕ ਹੈ ਜੀ। ਬਹੁਤ ਹੀ ਅਲਟੀਮੇਟ ਸੇਲ ਹੋ ਰਿਹਾ ਜੀ, ਇੰਨਾ ਜ਼ਿਆਦਾ ਵਿਕ ਰਿਹਾ ਜੀ ਇਹ। ਪੰਜ ਮੀਟਰ ਦਾ ਸੂਟ ਜੀ, ਢਾਈ ਮੀਟਰ ਦਾ ਸ਼ਰਟ, ਢਾਈ ਮੀਟਰ ਪਲੇਨ ਹੁੰਦਾ ਜੀ ਇਹ। ਤੇ ਆਹ ਬਹੁਤ ਹੀ ਹੈਂਡ ਵਰਕ ਦਾ ਕੰਮ ਕਰਾਇਆ, ਬਹੁਤ ਹੀ ਸੋਹਣਾ ਜੀ। ਕਿੰਨੇ ਦਾ ਸੂਟ ਦੇ ਰਹੇ ਜੀ ਆਪਾਂ? ਅੱਠ ਸੌ ਰੁਪਏ ਦਾ ਜੀ। ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਹੈਗਾ ਜੀ ਇਹ। ਅੱਠ ਸੌ ਰੁਪਏ ਦਾ ਸੂਟ ਹੈ, ਬੈਸਟ ਸੂਟ ਰਹਿਣੇ ਜੀ। ਹਾਂਜੀ, ਇਸ ਤੋਂ ਬਾਅਦ ਜੀ ਆਪਣੇ ਕੋਲ ਇੱਕ ਲਾਸਟ ਆਫਰ, ਉਸ ਤੋਂ ਬਾਅਦ ਆਪਾਂ ਵੀਡੀਓ ਨੂੰ ਕਰਾਂਗੇ ਸਮਾਪਤ ਜੀ। ਜੋ ਲਾਸਟ ਆਫਰ ਦੇ ਵਿੱਚ ਆਪਣੇ ਕੋਲ ਇੱਕ ਫੈਂਡੀ ਦੇ ਸੂਟ ਆਇਆ, ਆਪਾਂ ਰੈਡੀ ਕਰਵਾਇਆ ਖੁਦ ਜੀ ਬਲੋਕ ਪੇਂਟ ਦੇ ਨਾਲ ਜੀ। ਆਹ ਦੇਖੋ ਜੀ, ਆਹ ਇੰਨਾ ਸੋਹਣਾ ਦੁਪੱਟਾ ਆਊਗਾ ਜੀ, ਖੁਦ ਰੈਡੀ ਕਰਵਾਇਆ ਜੀ ਇਹ ਸਟਾਕ ਆਪਾਂ ਨੇ ਕੰਪਨੀ। ਹਾਂਜੀ, ਆਹ ਤੁਸੀਂ ਚੈੱਕ ਕਰੋ ਜੀ, ਆਪਾਂ ਨੇ ਇਹ ਫੋਇਲ ਦਾ ਕੰਮ ਕਰਵਾਇਆ ਜੀ, ਪਲੇ ਬਲੋਕ ਪੇਂਟ ਕਰਵਾ ਕੇ ਜੀ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ। ਤੁਸੀਂ ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਦੀ ਗੈਟਅਪ ਜੀ। ਹਾਂਜੀ, ਆਹ ਰਹੂਗਾ ਜੀ ਦੁਪੱਟਾ, ਠੀਕ ਹੈ ਜੀ। ਤੇ ਨਾਲ ਰਹੂਗਾ ਜੀ ਫੈਂਡੀ ਦਾ ਪਲੇਨ ਸੂਟ। ਪ੍ਰਾਈਜ਼ ਕਿੰਨਾ ਰਹੂਗਾ? ਪ੍ਰਾਈਜ਼ ਦੇਵਾਂਗੇ ਇੱਕ ਹਜ਼ਾਰ ਰੁਪਏ ਦਾ ਸੂਟ, ਪੂਰਾ ਸੂਟ ਜੀ, complete suit with dupatta, foil paint ਕੀਤਾ ਹੋਇਆ, ਹਜ਼ਾਰ ਰੁਪਏ ਦਾ। ਰੰਗ ਇਸ ਦੇ ਵਿੱਚ ਕਿੰਨੇ ਆਏ ਆਪਣੇ ਕੋਲ ਜੀ? ਗਿਆਰਾਂ ਰੰਗਾਂ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਜੀ। ਰੰਗ ਚੈੱਕ ਕਰ ਲਓ, ਸਟਾਕ ਬਹੁਤ ਜ਼ਿਆਦਾ ਸੋਹਣਾ ਜੀ। ਆ ਜਲਦੀ ਜਲਦੀ ਚੈੱਕ ਕਰਵਾਓ ਜੀ ਸਾਰੇ ਕਲਰ। ਬਲੈਕ ਕਲਰ ਆ ਗਿਆ ਜੀ, ਠੀਕ ਹੈ। ਮਰਜੈਂਟਾ ਕਲਰ ਆ ਗਿਆ ਜੀ, ਮਹਿੰਦੀ ਕਲਰ ਆ ਗਿਆ ਜੀ। ਬਹੁਤ ਹੀ ਪਿਆਰਾ ਕਨਸੈਪਟ ਰੈਡੀ ਹੋਇਆ ਜੀ, ਇੰਨਾ ਜ਼ਿਆਦਾ ਸੋਹਣਾ ਜੀ। ਮਹਿਰੂਨ ਕਲਰ ਆ ਗਿਆ ਜੀ। ਸਟਾਕ ਆਪਣੇ ਕੋਲ ਜ਼ਿਆਦਾ ਨਹੀਂ ਹੈਗਾ ਜੀ ਇਹ ਸੂਟਸ ਦਾ, ਆਪਾਂ ਨੇ ਤੀਹ ਕੁ ਸੂਟ ਹੀ ਰੈਡੀ ਕਰਵਾਇਆ ਕੰਪਨੀ ਤੋਂ। ਆ ਤੁਸੀਂ ਚੈੱਕ ਕਰ ਲਓ ਤੇ ਸਟਾਕ ਦੀ ਆਪਣੇ ਕੋਲ ਕੁਆਂਟੀਟੀ ਚੈੱਕ ਕਰ ਲਓ। ਇਹੀ ਸਟਾਕ ਹੈ ਜੋ ਆਪਾਂ ਅਲਮਾਰੀ ਦੇ ਵਿੱਚ ਦਿਖ ਰਿਹਾ ਜੀ। ਤੇ ਕਿੰਨੇ ਦਾ ਸੂਟ ਜੀ? ਇੱਕ ਹਜ਼ਾਰ ਰੁਪਏ ਦਾ ਸੂਟ। ਇਹ ਆਪਣੀ ਸਪੈਸ਼ਲ ਆਫਰ ਦੇ ਵਿੱਚ ਰਹਿਣਾ ਕੱਲ੍ਹ। ਬਹੁਤ ਹੀ ਵਧੀਆ ਚੀਜ਼ਾਂ ਆਪਾਂ ਰੈਡੀ ਕਰਵਾ ਕੇ ਆਏ ਹਾਂ ਤੁਹਾਡੇ ਲਈ। ਤੇ ਹਾਂਜੀ, ਜੋ ਸਾਨੂੰ ਫਸਟ ਟਾਈਮ ਅੱਜ ਪਹਿਲੀ ਵਾਰ ਦੇਖ ਰਹੇ ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਹਰ ਰੋਜ਼ ਸਾਡੀਆਂ ਵੀਡੀਓਜ਼ ਆ ਰਹੀ ਹੈ ਜੀ। ਪਹਿਲਾਂ ਅਸੀਂ ਮਹੀਨੇ ਦੇ ਵਿੱਚ ਚਾਰ ਪੰਜ ਵੀਡੀਓਜ਼ ਅਪਲੋਡ ਕਰਦੇ ਸੀ, ਪਰ ਹੁਣ ਆਪਣੀਆਂ ਹਫਤੇ ਦੇ ਵਿੱਚ ਦੋ ਤਿੰਨ ਵੀਡੀਓਜ਼ ਆ ਰਹੀ ਹੈ। ਸੋ ਆਪਾਂ ਤੁਹਾਨੂੰ ਹਰ ਹੁਣ ਨਵਾਂ ਸਟੱਫ ਦਿਖਾ ਰਹੇ ਹਾਂ ਤੇ ਆਪਾਂ ਆਫਰ ਦੇ ਵਿੱਚ ਲੈ ਕੇ ਆ ਰਹੇ ਹਾਂ ਹਰ ਸਟੱਫ ਜੀ। ਹਾਂਜੀ, ਕੱਲ੍ਹ ਕੱਟ ਪੀਸਾਂ ਦੀ ਸੇਲ ਤਾਂ ਨਹੀਂ ਰਹਿਣੀ ਜੀ, ਪਰ ਤੁਹਾਨੂੰ ਇਹੋ ਜਿਹੇ ਫਾਇਦੇ ਦੇ ਰਹੇ ਹਾਂ ਜੀ, ਜਿਵੇਂ ਆ ਪੰਜ ਮੀਟਰ ਸੂਟ ਜੀ ਸਾਢੇ ਸੱਤ ਸੌ ਰੁਪਏ ਦਾ ਜੀ। ਮਾਰਕੀਟ ਦੇ ਵਿੱਚ ਜੀ ਕੋਈ ਤੇਰਾਂ ਸੌ ਸੇਲ ਕਰਦਾ ਜੀ, ਕੋਈ ਹਜ਼ਾਰ ਸੇਲ ਕਰਦਾ ਜੀ। ਅਸੀਂ ਹਜ਼ਾਰ ਸੇਲ ਕਰਦੇ ਹਾਂ ਜੀ, ਪਰ ਆਪਾਂ ਨੂੰ ਕੰਪਨੀ ਵੱਲੋਂ ਕਾਫੀ ਮਾਲ ਭੇਜਿਆ ਗਿਆ ਤੇ ਰੇਟ ਦਿੱਤਾ ਜਾਣਾ ਜੀ ਸਾਢੇ ਸੱਤ ਸੌ ਰੁਪਏ ਦਾ ਪੰਜ ਮੀਟਰ ਜੀ ਰਾਖੀ ਦਾ ਸੂਟ। ਹਾਂਜੀ, ਸਿਲਕ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ, ਸਿਲਕ ਵੈਲਵਟ ਦਾ ਸੂਟ ਰਹੂਗਾ ਪੰਦਰਾਂ ਸੌ ਰੁਪਏ ਦਾ ਜੀ। ਕੋਟਰੇਜ ਵੈਲਵਟ ਦਾ ਸੂਟ ਰਹੂਗਾ ਅੱਠ ਸੌ ਰੁਪਏ ਦਾ।
ਆਹ ਦੁਪੱਟੇ ਵਾਲੇ ਸੂਟ ਜੀ ਹਜ਼ਾਰ ਰੁਪਏ ਦੇ ਵਿੱਚ ਦੇਵਾਂਗੇ ਆਪਾਂ। ਤੇ ਆਹ ਸੂਟ ਤੁਹਾਨੂੰ ਮੈਂ ਦਿਖਾਈ ਚੁੱਕਿਆ ਜੀ, ਅੱਠ ਸੌ ਰੁਪਏ ਦਾ ਸੂਟ ਦੇਵਾਂਗੇ ਜੀ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਤੇ ਆਪਣੇ ਕੋਲ ਜਫੀਰਾ ਸਿਲਕ ਦੇ ਸੂਟ ਵੀ ਕਾਫੀ ਕੁਆਂਟੀਟੀ ਦੇ ਵਿੱਚ ਆਏ ਹੋਏ ਹੈ ਜੀ। ਪੰਦਰਾਂ ਸੌ ਰੁਪਏ ਦਾ ਸੂਟ ਜੀ, ਜਫੀਰਾ ਸਿਲਕ ਦਾ ਸੂਟ ਦਿੱਤਾ ਜਾਊਗਾ ਪੰਦਰਾਂ ਸੌ ਰੁਪਏ ਦਾ। ਹਾਂਜੀ, ਤੇ ਹਾਂਜੀ, ਕਸਟਮਰ ਨੂੰ ਜੋ ਸਾਨੂੰ ਫਸਟ ਟਾਈਮ ਦੇਖ ਰਿਹਾ, ਉਹਨਾਂ ਨੂੰ ਇਹੀ ਦੱਸਣਾ ਹੈ ਕਿ ਜੋ ਸਾਡੀ ਸ਼ੋਪ ਹੈ ਜੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਹੈ ਜੀ। ਜਦੋਂ ਆਪਾਂ ਮੇਨ ਬਾਜ਼ਾਰ ਵੱਲ ਨੂੰ ਜਾਂਦੇ ਹਾਂ ਜੀ, ਬੱਸ ਸਟੈਂਡ ਤੋਂ ਮੇਨ ਬਾਜ਼ਾਰ ਵੱਲ ਸਿਨੇਮਾ ਰੋਡ ਨੂੰ ਜਾਂਦੇ ਹਾਂ, ਤਾਂ ਅੰਗਰੇਜ਼ ਮਿੱਤਲ ਵਾਲੀ ਗਲੀ, ਨੇੜੇ ਪੀਰਖਾਨਾ, ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ। ਜੇ ਆਪਾਂ ਬਾਜ਼ਾਰ ਵੱਲ ਨੂੰ ਜਾਂਦੇ ਹਾਂ ਤਾਂ ਕੋਰਨਰ 'ਤੇ ਪਹਿਲੀ ਦੁਕਾਨ ਆਉਂਦੀ ਹੈ ਪ੍ਰੀਆ ਲਹਿੰਗਾ ਹਾਊਸ ਜੀ। ਇਸ ਗਲੀ ਦੇ ਵਿੱਚ ਐਂਟਰ ਹੋ ਕੇ ਆਪਣੀ ਦੁਕਾਨ ਆ ਜਾਂਦੀ ਹੈ। ਜੇ ਆਪਾਂ ਬਾਨਵੇਂ ਟਰੈਫਿਕ ਰੋਡ ਤੋਂ ਆਵਾਂਗੇ ਤਾਂ ਦੂਜੀ ਸਾਈਡ 'ਤੇ ਆਊਗੀ ਫਕੀਰਾ ਟੈਟੂ ਵਾਲੀ ਦੁਕਾਨ ਜੀ। ਫਕੀਰਾ ਟੈਟੂ ਵਾਲੀ ਦੁਕਾਨ ਕੋਰਨਰ 'ਤੇ ਹੈ ਜੀ, ਉਸ ਗਲੀ ਦੇ ਵਿੱਚ ਐਂਟਰ ਹੋ ਕੇ ਆਪਣੀ ਦੁਕਾਨ ਆ ਜਾਂਦੀ ਹੈ ਜੀ। ਬਾਕੀ ਆਪਣੀ ਹਰ ਜਗ੍ਹਾ 'ਤੇ ਲੋਕੇਸ਼ਨ ਪਾਈ ਹੋਈ ਹੈ ਜੀ, ਤੁਸੀਂ ਲੋਕੇਸ਼ਨ ਲਗਾ ਕੇ ਵੀ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ। ਅਤੇ ਜੇ ਤੁਹਾਨੂੰ ਫਿਰ ਵੀ ਨਹੀਂ ਪਤਾ ਚੱਲਦਾ ਜੀ, ਤਾਂ ਆਪਣਾ ਕੰਟੈਕਟ ਨੰਬਰ ਹੈ ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਦੋ ਸੌ ਅਠਾਨਵੇਂ। ਇਸ ਨੰਬਰ 'ਤੇ ਤੁਸੀਂ ਕਾਲ ਕਰਕੇ ਸ਼ੋਪ 'ਤੇ ਵਿਜ਼ਿਟ ਕਰ ਸਕਦੇ ਹੋ। ਅਤੇ ਹਾਂਜੀ, ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਓ, ਕਿਉਂਕਿ ਨਵੇਂ ਤੋਂ ਨਵੇਂ ਕੰਟੈਂਟ ਔਨ the ਵੇ ਹੈ। ਅਤੇ ਹਾਂਜੀ, ਧੰਨ ਧੰਨਵਾਦ ਜੀ।